ਹਾਂਜੀ, ਸਭ ਤੋਂ ਵਧੀਆ ਪੈਸਟੀਸਾਈਡ ਤੇ ਫੰਗੀਸਾਈਡ ਲਈ ਆਪਾਂ ਦੋਵਾਂ ਦੇ ਇਲਾਜ ਲਈ ਇਹ ਰੰਮ ਦਾ ਪੈਗ ਲਿਆ ਇੱਕ ਅੱਧ ਪਾ, ਜੋ ਆਪਾਂ ਡਰੰਮੀ ਦੇ ਵਿੱਚ ਪਾ ਲਿਆ ਆ ਤੇ ਉਹਦੇ ਮੁਤਾਬਕ ਇਹ ਆਪਾਂ ਨੇ ਪਾਣੀ ਪਾ ਲਿਆ ਆ ਤੇ ਉਹਦੇ ਵਿੱਚ ਪਾਣੀ ਪਾ ਕੇ ਇਹ ਦੇਖੋ ਆਪਾਂ ਨੇ ਉਹਦੀ ਸਪਰੇਅ ਕਰ ਦਿੱਤੀ ਆ। ਤੇ ਇਹਨੂੰ ਆਪਾਂ ਪੈਸਟੀਸਾਈਡ ਤੇ ਫੰਗੀਸਾਈਡ ਦੋਨਾਂ ਦੇ ਤੌਰ ਤੇ ਵਰਤ ਰਹੇ ਹਾਂ। ਆਓ ਤੁਹਾਨੂੰ ਵੀਡੀਓ ਦੇ ਵਿੱਚ ਵਿਸਥਾਰ ਨਾਲ ਦੱਸ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਸਾਡੇ ਮੇਰੇ ਘਰ ਵਾਲੇ ਬੇਲ ਬੂਟੇ ਸਾਰੇ ਜਿੰਨੇ ਵੀ ਸੀ, ਇਹ ਮੱਝ ਨੇ ਖੁੱਲ੍ਹ ਕੇ ਖਰਾਬ ਕਰ ਦਿੱਤੇ ਆ ਰਾਤ ਨੂੰ। ਅਤੇ ਕੱਲ੍ਹ ਤੋਂ ਹੀ ਮੈਂ ਇਸ ਕੰਮ ਵਿੱਚ ਲੱਗਾ ਆ। ਕੱਲ੍ਹ ਤਾਂ ਸਾਰਾ ਕੁਛ ਇਹਨਾਂ ਨੂੰ ਖੜ੍ਹੇ ਕੀਤਾ, ਮਿੱਟੀ ਲਾਈ, ਢੇਰ ਥੋੜ੍ਹਾ ਥੋੜ੍ਹਾ ਪਾਇਆ, ਚੱਕ ਕੇ ਲਿਆ ਕੇ ਗੋਬਰ ਜਿਹਨੂੰ ਆਪਾਂ ਕਹਿੰਦੇ ਹਾਂ। ਹੁਣ ਮੈਂ ਸਭ ਤੋਂ ਪਹਿਲਾ ਕੰਮ ਜਿਹੜਾ ਕਰਨ ਲੱਗਾ, ਇਹਨਾਂ ਦੇ ਪੱਤੇ ਥੋੜ੍ਹੇ ਥੋੜ੍ਹੇ ਹੋਰ ਤਰ੍ਹਾਂ ਹੋ ਗਏ ਉਹ ਆ। ਸਮਝ ਲਓ ਕਿ ਇੱਕ ਕਿਸਮ ਦੇ ਇਹ ਬੂਟੇ ਪਹਿਲੇ ਵਾਲੀ ਸਟੇਜ 'ਤੇ ਫੇਰ ਆ ਗਏ ਉਹ ਆ। ਤੁਹਾਡੇ ਵੀ ਬੂਟੇ ਜੇਕਰ ਵੱਧ ਫੁੱਲ ਨਹੀਂ ਰਹੇ, ਉਹਨਾਂ ਨੂੰ ਫਲ ਨਹੀਂ ਲੱਗ ਰਿਹਾ ਜਾਂ ਫੁੱਲ ਖਿਲ ਕੇ ਉੱਥੇ ਹੀ ਖੜ੍ਹ ਜਾਂਦੇ ਆ, ਤਾਂ ਇਹ ਜੋ ਪਹਿਲਾਂ ਤੁਸੀਂ ਦੇਖਿਆ, ਇਹ ਸਿਰਫ ਇੱਕ ਪੈਗ ਅੱਧ ਪਾ ਇੰਨੇ ਕੁ ਬੂਟਿਆਂ ਵਾਸਤੇ, 20 ਕੁ ਬੂਟਿਆਂ ਵਾਸਤੇ ਇੱਕ ਪੈਗ ਪਾ ਲਿਆ। ਅਤੇ ਉਹ ਆਪਾਂ ਸ਼ਰਾਬ ਜਿਹਨੂੰ ਆਪਾਂ ਕਹੀਦਾ, ਅਸਲੀ ਸ਼ਰਾਬ ਵੀ ਵਧੀਆ ਹੋਣੀ ਚਾਹੀਦੀ ਹੈ, ਜਾਂ ਘਰ ਦੀ ਕੱਢੀ ਉਹ ਦੇਸੀ, ਜਾਂ ਫਿਰ ਵਿਸਕੀ, ਜਾਂ 3X ਰਮ ਆਪਾਂ ਵਰਤ ਸਕਦੇ ਹਾਂ। ਅਤੇ ਇਹ ਮੈਂ ਤੁਹਾਨੂੰ ਦਿਨਾਂ ਦੇ ਵਿੱਚ ਹੀ ਦਿਖਾ ਲੈਣਾ ਆ ਅਤੇ ਇੱਥੇ ਹੀ ਰਿਜ਼ਲਟ ਦਿਖਾ ਦੇਣਾ ਆ। ਅਤੇ ਉਹਨੂੰ ਆਪਾਂ ਕੀ ਕਰਨਾ ਆ, ਮੈਂ ਤੁਹਾਨੂੰ ਦੱਸਦਾ, ਆ ਜਾਓ। ਹਾਂਜੀ, ਇਹ ਆਪਾਂ ਨੇ ਨਾ ਇੱਕ ਪੈਗ ਲਿਆ ਆ, ਜਿਹਨੂੰ ਕਿ ਆਪਾਂ ਅੱਧ ਪਾ, ਮਿਣਤੀ ਦੇ ਵਿੱਚ ਅੱਧ ਪਾ ਕਹਿ ਸਕਦੇ ਹਾਂ ਰਮ ਦਾ, 3X ਰਮ ਆ ਜਿਹੜੀ। ਇਹ ਦੇਖੋ ਡਰੰਮੀ ਦੇ ਵਿੱਚ ਪਾਇਆ ਆਪਾਂ ਨੇ ਅਤੇ ਇਹਦੇ ਵਿੱਚ ਆਪਾਂ ਨੇ ਲਗਭਗ 3 ਲੀਟਰ, ਜਿਹਨੂੰ ਆਪਾਂ ਲੀਟਰਾਂ ਦੇ ਵਿੱਚ 3 ਲੀਟਰ ਮਿਣਦੇ ਹਾਂ, ਪਾਣੀ ਪਾ ਲਿਆ ਆ। ਇੰਨੇ ਕੁ ਆਪਣੇ ਗਿਣਤੀ ਦੇ ਵਿੱਚ ਬੂਟੇ ਆ ਜਿਹੜੇ ਜਿਨ੍ਹਾਂ ਦੇ ਉੱਤੇ ਆਪਾਂ ਇਹਨੂੰ ਵਰਤਣਾ ਆ। ਇਹ ਸਭ ਤੋਂ ਪਹਿਲਾਂ ਮਿਰਚਾਂ ਜਿਹੜੀਆਂ ਤੁਸੀਂ ਦੇਖ ਰਹੇ ਆ, ਇਹ ਇਹਨਾਂ ਨੂੰ ਕਾਫੀ ਇਹਨਾਂ ਦੇ ਪੱਤੇ ਵੀ ਹੋਰੇ ਤਰ੍ਹਾਂ ਹੋ ਗਏ ਆ ਔਰ ਦੁਬਾਰਾ ਤੋਂ ਇਹਨਾਂ ਦੀ ਉਹ ਟਹਿਕ ਨਹੀਂ ਰਹੀ ਹੈਗੀ, ਜਿਵੇਂ ਖਰਾਬ ਹੋਏ ਆ। ਅਤੇ ਆਪਾਂ ਨੇ ਇਹਨਾਂ ਦੇ ਉੱਤੇ ਇਹਦੀ ਸਪਰੇਅ ਕਰ ਦਿੱਤੀ ਆ, ਜਿਵੇਂ ਤੁਸੀਂ ਦੇਖ ਰਹੇ ਆ। ਅਤੇ ਉਸ ਤੋਂ ਬਾਅਦ ਇੱਦਾਂ ਹੀ ਆਪਾਂ ਹੁਣ ਇਹ ਦੇਖੋ ਬੈਂਗਣ ਆ, ਇਹ ਕਿਸ ਤਰ੍ਹਾਂ ਦੇ ਬੈਂਗਣ ਸੀ। ਚਲੋ ਹੁਣ ਦੇਖਦੇ ਹਾਂ ਇਹਨਾਂ ਦਾ ਵੀ, ਇਹਨਾਂ ਦੇ ਵੀ ਪੱਤੇ ਹੋਰੇ ਤਰ੍ਹਾਂ ਹੋ ਗਏ ਆ, ਥੋੜ੍ਹੇ ਖਰਾਬ ਹੋ ਗਏ ਆ ਔਰ ਥੋੜ੍ਹੇ ਥੋੜ੍ਹੇ ਪੱਤੇ ਪੀਲੇ ਪੈਣ ਲੱਗ ਪਏ ਆ ਅਤੇ ਕਾਫੀ ਸਾਰੇ ਫੁੱਲ ਵੀ ਨਹੀਂ ਖਿੜ ਰਹੇ। ਇਹਨਾਂ ਦੇ ਉੱਤੇ ਕਰਨ ਤੋਂ ਬਾਅਦ ਇਹ ਦੇਖੋ ਜਿਵੇਂ ਬੇਲ ਤੁਸੀਂ ਦੇਖ ਰਹੇ ਆ, ਇਹ ਵੀ ਖਰਾਬ ਹੋਈ ਆ। ਅਤੇ ਭਿੰਡੀਆਂ ਦੇ ਉੱਤੇ, ਇਹਨਾਂ ਦੇ ਉੱਤੇ ਕੋਈ ਵੀ ਸੁੰਡੀ ਵਗੈਰਾ ਕੁਛ ਸਭ ਕਾਸੇ ਤੋਂ ਹੀ ਆ ਇਹ।
ਹਾਂਜੀ, ਇਹ ਮੈਂ ਤੁਹਾਨੂੰ ਜੋ ਦੱਸ ਰਿਹਾ ਸੀ ਔਰ ਸਾਬਤ ਕਰ ਰਿਹਾ ਸੀ ਕਿ ਸ਼ਰਾਬ ਦੇ ਜੋ ਕਿ ਹੈਰਾਨ ਕਰਨ ਵਾਲੇ ਰਿਜ਼ਲਟ ਹੁੰਦੇ ਆ। ਅੱਗੇ ਵੀ ਇੱਕ ਦੋ ਵਾਰ ਮੈਂ ਇਹਨੂੰ ਪਰਤਾ ਕੇ ਦੇਖਿਆ।
ਇਹ ਹੁਣ ਤਾਂ ਚਲੋ ਮੇਰਾ ਨੁਕਸਾਨ ਹੋ ਗਿਆ ਸੀ ਕਰਕੇ ਹੁਣ ਫਿਰ ਮੈਨੂੰ ਦੁਬਾਰਾ ਦਿਨਾਂ ਤੋਂ ਹੀ ਜਲਦੀ ਦੇਣੀ ਸਬਜ਼ੀ ਦੀ ਜ਼ਰੂਰਤ ਆ, ਔਰ ਮੈਂ ਆਪਣੇ ਇਹਨੂੰ ਕਰਕੇ ਵੀ ਦਿਖਾ ਲਾਂਗਾ। ਇਸੇ ਕਰਕੇ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਆ ਕਿ ਸ਼ਰਾਬ ਦੇ ਕਿਸੇ ਵੀ ਇਹ ਆਪਾਂ ਸਾਰਿਆਂ ਬੂਟਿਆਂ 'ਤੇ ਵਰਤ ਸਕਦੇ ਹਾਂ, ਬੇਲਾਂ 'ਤੇ ਵਰਤ ਸਕਦੇ ਹਾਂ, ਫੁੱਲ ਨਾ ਰਹਿੰਦੇ ਹੋਣ, ਝੜ ਜਾਂਦੇ ਹੋਣ, ਕੋਈ ਸੁੰਡੀ ਹੋਵੇ, ਇਹ ਇੱਕ ਕਿਸਮ ਦੀ ਸਾਰਿਆਂ ਨਾਲੋਂ ਉੱਪਰ ਦਵਾਈ ਆ। ਪਰ ਸ਼ਰਾਬ ਜਿਹੜੀ ਤੁਸੀਂ ਲੈਣੀ ਆ ਵਧੀਆ ਦਰਜੇ ਦੀ ਲੈਣੀ ਆ, ਦੇਸੀ ਅੱਜ ਕੱਲ੍ਹ ਮਿਲਦੀ ਨਹੀਂ ਹੈਗੀ। ਇਸ ਕਰਕੇ ਰੰਮ ਜਾਂ ਵਿਸਕੀ ਲੈ ਸਕਦੇ ਹਾਂ ਔਰ ਪਾਈਆ ਹੀ ਇੰਨੇ ਕੁ ਬੂਟਿਆਂ ਵਾਸਤੇ, ਘਰੇਲੂ ਫੁਲਵਾੜੀ ਵਾਸਤੇ ਬਹੁਤ ਆ ਇੱਕ ਪਾਈਆ। ਅਤੇ ਇਹਦੇ ਰਿਜ਼ਲਟ ਦੇਖ ਕੇ ਮੈਂ ਤੁਹਾਨੂੰ ਇੱਥੇ ਵੀ ਦਿਖਾ ਦੂੰਗਾ। ਤੁਸੀਂ ਆਪ ਤੁਹਾਡੇ ਕੋਈ ਵੀ ਪ੍ਰੋਬਲਮ ਆ ਤਾਂ ਇਹ ਕੋਈ ਵੀ ਸਾਈਡ ਇਫੈਕਟ ਨਹੀਂ ਇਹਦਾ ਹੈਗਾ ਔਰ ਇਹ ਤੁਸੀਂ ਵਰਤ ਸਕਦੇ ਆ ਬੇਝਿਜਕ ਹੋ ਕੇ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਜਲਦੀ ਦੱਸਣਾ, ਮੈਂ ਜਲਦੀ ਦਿਨਾਂ ਦੇ ਵਿੱਚ ਹੀ ਤੁਹਾਨੂੰ ਇਹ ਬੂਟੇ ਰਿਕਵਰ ਦਿਖਾਵਾਂਗਾ। ਸਤਿ ਸ੍ਰੀ ਅਕਾਲ।